ਚੱਲ ਬੋਲੀ ਤਾਂ ਪਾਈ ਹੈ। ਹਾਂ,
ਚਲੋ ਨਾਲ ਦੀ ਨਾਲ ਆਈ ਚੱਲਿਆ ਕਰੋ।
ਗੋਲ ਗੋਲ ਮੈਂ ਟੋਆ ਪੜਦੀ, ਗੋਲ ਗੋਲ ਮੈਂ ਟੋਆ ਪੜਦੀ, ਵਿੱਚੋਂ ਨਿਕਲੀ ਮੇਰੀ ਮੈਡਮ ਦਾ ਹਰਾ ਗੁਲਾਬੀ ਸੂਟ ਮੇਰੀ ਮੈਡਮ ਦਾ। ਕੜਾ ਕੜੇ ਦੇ ਮੂਹਰੇ ਮੱਕੀ ਵੇ ਜ਼ਾਲਮਾ, ਕੜਾ ਕੜੇ ਦੇ ਮੂਹਰੇ ਮੱਕੀ ਵੇ ਜ਼ਾਲਮਾ।
ਚੱਲ ਮੈਂ ਚੱਲ।
ਹਾਏ, ਤਾਂ ਤਾਂ ਜਿਹੜੀਆਂ ਨੱਚਦੀਆਂ ਉਹਨਾਂ ਨਾਲ ਨੱਚਦੀਆਂ ਵੀ ਨਹੀਂ, ਬੋਲੀਆਂ ਤਾਂ ਪਾ ਲਓ।
ਮੁੰਡਿਆ ਰਾਜੀ
ਰਮਨ ਕਿੱਥੇ ਹੈ? ਤੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਾਜਾ ਗੁੱਸੇ ਤੇਰੀ ਮੰਗਲ ਖਾਣੀ ਆ, ਮੁੰਡਿਆ ਰਾਜੀ ਰਾਜਾ।
ਫੋਨ ਆਈ ਜਾਂਦੇ।
ਲੱਸੀ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੀ ਗਲਾਸੀ ਵਿੱਚ ਸੋਨੇ ਦੀਆਂ ਵਾਲੀਆਂ, ਪਾਉਂਦੇ ਰਹਿਣ ਮਾਪੇ ਦੀਆਂ ਰੁੱਤਾਂ ਵਾਂਗੂ ਕਾਲੀਆਂ, ਪਾਉਂਦੇ ਰਹਿਣ।
ਮੈਂ ਤਾਂ ਸਾਡੀ ਬੋਲੀ ਸੀ।
ਦੀ ਪੂੜੀ, ਇੱਕ ਖੰਡ ਦੀ ਪੂੜੀ, ਇੱਕ ਚਾਹ ਦੀ ਪੂੜੀ, ਆਪਾਂ ਦੋਵੇਂ ਨੱਚੀਏ।
ਮਾਵਾਂ ਧੀਆਂ ਕੱਪੜੇ ਧੋਂਦੀਆਂ, ਮਾਵਾਂ ਧੀਆਂ ਕੱਪੜੇ ਧੋਂਦੀਆਂ, ਫੱਟੇ ਨਾਲ ਫੱਟਾ ਜੋੜ ਕੇ। ਹੁਣ ਕਿਉਂ ਮਾਏ ਰੋਂਦੀਆਂ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਂਦੀਆਂ ਧੀਆਂ ਨੂੰ ਸਹੁਰੇ ਤੋਰ ਕੇ? ਉੱਚੀਆਂ ਲੰਮੀਆਂ ਟਾਹਣੀਆਂ, ਉਹਦੇ ਵਿੱਚ ਖੜੀ ਮੁਟਿਆਰ। ਉੱਚੀਆਂ ਲੰਮੀਆਂ ਟਾਹਣੀਆਂ, ਉਹਦੇ ਵਿੱਚ ਖੜੀ ਮੁਟਿਆਰ। ਹੱਥ ਵਿੱਚ ਉਹਦੇ ਛਾਪਾ ਛੱਲੇ, ਗਲ ਵਿੱਚ ਉਹਦੇ ਹਾਰ। ਨੀ ਮਾਂ ਜੱਜ ਨੇ ਕੱਢ ਬੱਕਰੀ ਦੀ ਧਾਰ, ਨੀ ਮਾਂ ਜੱਜ ਨੇ ਕੱਢ ਬੱਕਰੀ ਦੀ ਧਾਰ।
ਬੱਕਰੀ ਦੀ ਧਾਰ ਦਾ ਤਾਂ ਪਤਾ ਨਹੀਂ। ਮੇਰੀ ਸੱਸ ਬੜੀ ਕਬੱਤੀ, ਮੈਨੂੰ ਪਾਉਣ ਦੇਵੇ ਜੁੱਤੀ। ਮੇਰੀ ਸੱਸ ਬੜੀ ਕਬੱਤੀ, ਮੈਨੂੰ ਪਾਉਣ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ।
ਮੇਰੀ ਮਾਂ ਨੂੰ
ਰਾਜੀ ਰਜਾ ਗੁੱਸੇ ਤੇਰੀ ਮਾਂ ਛੋਲੇ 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 ਛੋਲੇ, ਨੀ ਮੈਂ ਸੱਸ ਕੁੱਟਣੀ ਕੁੱਟਣੀ ਸੰਦੂਕਾਂ ਹੋਲੇ, ਨੀ ਮੈਂ ਸੱਸ ਕੁੱਟਣੀ ਕੁੱਟਣੀ ਸੰਦੂਕਾਂ ਹੋਲੇ, ਸੱਸ ਕੁੱਟਣੀ। ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਸੀ, ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਸੀ। ਖੱਟੀ ਚੁੰਨੀ ਨੇ ਮੇਰਾ ਗਾਲੀ ਕੁੱਟਤਾ, ਨੀ ਮੈਂ ਕੱਟੇ ਦੇ ਪਲਕੇ ਆਪਦਾ ਔਰ ਕੁੱਟਤਾ, ਨੀ ਮੈਂ ਕੱਟੇ ਦੇ ਪਲਕੇ ਆਪਦਾ ਜੇਠ ਕੁੱਟਤਾ।
ਜਾ ਚੜ ਗਿਆ।
ਜੁੱਤੀ ਵਿੱਚ ਰੁਪਈਆ, ਜੁੱਤੀ ਚੱਕ ਵੀ ਲਵਾਂਗੇ ਸੱਸ। ਵਿੱਚ ਰੁਪਈਆ, ਜੁੱਤੀ ਚੱਕ ਵੀ ਲਵਾਂਗੇ। ਵੀਰ ਗਿਆ ਪਰਦੇਸ, ਬਾਬੂ ਰੱਬ ਵੀ ਲਵਾਂਗੇ।
ਦਿਨ ਸ਼ਗਨਾਂ ਦੇ ਨੱਚ ਨੱਚ ਹੋ ਜਾ ਦੂਰ ਨੀ ਐ, ਦਿਨ ਸ਼ਗਨਾਂ ਦੇ ਨੱਚ ਨੱਚ ਹੋ ਜਾ।
ਨੰਦਪੁਰ ਚੰਦਪੁਰ ਦੋਵੇਂ ਭੈਣਾਂ,
ਚੰਦਕੁਰ ਚੰਦਕੁਰ ਦੋਵੇਂ ਭੈਣਾਂ, ਚੰਦ ਸੂਰਜ ਦੀਆਂ ਜਾਈਆਂ, ਚੰਦ ਸੂਰਜ ਦੀਆਂ ਜਾਈਆਂ। ਹੱਥੀਂ ਫੜ ਲਏ ਸ਼ੀਸ਼ਾ ਦੋਹਾਂ ਨੇ, ਹੱਥੀਂ ਫੜ ਲਏ ਸ਼ੀਸ਼ੇ ਦੋਹਾਂ ਨੇ, ਅੱਧੀਆਂ ਸੁਰਮ ਸਲਾਈਆਂ। ਬਈ ਬੋਚ ਬੋਚ ਕੇ ਪੱਬ ਧਰਦੀਆਂ ਸ਼ਾਵਾ, ਬੋਚ ਬੋਚ ਕੇ ਪੱਬ ਧਰਦੀਆਂ, ਤੁਰਨ ਜਿਵੇਂ ਮਗਰਾਈਆਂ।
ਮੇਲੇ ਮੁਕਤਸਰ ਦੇ, ਸਗੀਆਂ ਨਨਾਣਾਂ ਆਈਆਂ ਮੇਲੇ ਮੁਕਤਸਰ ਦੇ, ਸਗੀਆਂ ਨਨਾਣਾਂ ਆਈਆਂ ਮੇਲੇ ਮੁਕਤਸਰ ਦੇ।
ਜਹਾਨ ਸਾਰਾ ਜਾਣਦਾ, ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ। ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਪਾੜਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਪਾੜਦਾ, ਐਵੇਂ। ਗੱਭਰੂ ਜੱਟਾਂ ਦਾ ਪੁੱਤ ਸ਼ੈਲ ਛਬੀਲਾ, ਗੱਭਰੂ ਜੱਟਾਂ ਦਾ ਪੁੱਤ ਸ਼ੈਲ ਛਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ।
ਸਿੱਟੀਆਂ ਸੀ ਮੈਂ।